ਅੱਜ ਲੁਧਿਆਣਾ ਦੇ ਨਗਰ ਨਿਗਮ ਜ਼ੋਨ ਦੇ ਮਾਤਾ ਰਾਣੀ ਚੌਂਕ ਵਿਖੇ ਡਾਕਟਰ ਅੰਬੇਦਕਰ ਸੰਘਰਸ਼ ਮੋਰਚਾ ਪੰਜਾਬ ਦੇ ਚੇਅਰਮੈਨ ਵੀਰ ਸ਼੍ਰੇਸ਼ਠ ਨਰੇਸ਼ ਧੀਮਾਨ ਦੀ ਅਗਵਾਈ ਹੇਠ ਸਮੁੱਚੀ ਟੀਮ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸ਼ਰਧਾ ਦੇ ਫੁੱਲ ਅਰਪਣ ਕੀਤੇ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਦੇਸ਼ ਦੇ ਉਹ ਮਹਾਨ ਵੰਸ਼ਦਾਨੀ ਬਾਬਾ ਸਾਹਿਬ, ਜਿਨ੍ਹਾਂ ਨੇ ਦਲਿਤ ਸਮਾਜ ਦੇ ਲੋਕਾਂ ਨੂੰ ਜਿਉਣ ਦੇ ਹੱਕ ਦਿਲਾਏ ਅਤੇ ਸਮੂਹ ਭਾਈਚਾਰੇ ਦੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਸਾਨੂੰ ਹਮੇਸ਼ਾ ਹੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਦਿਖਾਏ ਹੋਏ ਰਸਤਿਆਂ ਤੇ ਚੱਲਣਾ ਚਾਹੀਦਾ ਹੈ, ਤਾਂ ਜੋ ਅਸੀਂ ਆਪਣੇ ਜੀਵਨ ਵਿੱਚ ਸਫਲ ਹੋ ਸਕੀਏ ਅਤੇ ਸਾਨੂੰ ਹਮੇਸ਼ਾ ਹੀ ਇਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਰੱਖਣਾ ਚਾਹੀਦਾ ਹੈ।
ਨਗਰ ਨਿਗਮ ਕਰਮਚਾਰੀ ਯੂਨੀਅਨ ਦਾ ਦਫ਼ਤਰ ਹੈ ਮੋਰਚੇ ਦਾ ਤੇ ਭਾਵਾਦਾਸ ਦਾ, ਏ ਜ਼ੋਨ ਵਿਖੇ, ਲੁਧਿਆਣਾ ਵਿਖੇ ਪਰਮ ਪੂਜਨੀਆ ਭਾਰਤ ਰਤਨ, ਕਰੋੜਾਂ ਲੋਕਾਂ ਨੂੰ ਭਾਰਤ ਦੇ ਜੀਵਨ ਦਾਨ ਦੇਣ ਵਾਲੇ ਵੰਸ਼ਦਾਨੀ ਪਰਮ ਪੂਜਨੀਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਅੱਜ 68ਵਾਂ ਪ੍ਰੀਨਿਵਾਰਨ ਦਿਵਸ ਜਿਹੜਾ ਵਾ, ਇੱਥੇ ਬੜੇ ਹੀ ਸ਼ਰਧਾਪੂਰਵਕ ਮਨਾ ਰਹੇ ਆ। ਔਰ ਅੱਜ ਸਾਰੇ ਹੀ ਕਾਰਿਆਕਰਤਾਵਾਂ ਨੇ ਬਾਬਾ ਸਾਹਿਬ ਨੂੰ ਨਮਨ ਕਰਿਆ ਵਾ, ਫੁੱਲ ਭੇਟ ਕਰੇ ਆ ਔਰ ਸਭ ਦਾ ਮਨ ਜਿਹੜਾ ਵਾ ਬਹੁਤ ਜ਼ਿਆਦਾ ਭਰਿਆ ਹੋਇਆ ਵਾ, ਕਿਉਂਕਿ ਅੱਜ ਦੇ ਦਿਨ ਬਾਬਾ ਸਾਹਿਬ ਸਾਨੂੰ ਰੋਂਦੇ ਬਿਲਕਦੇ ਛੱਡ ਕੇ ਇਹ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ। ਸਭ ਤੋਂ ਪਹਿਲਾਂ ਮੈਂ ਬਾਬਾ ਸਾਹਿਬ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਭੇਟ ਕਰਦਾ ਮੈਂ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ 5000 ਸਾਲਾਂ ਦੀ ਜਿਹੜੀ ਗੁਲਾਮੀ ਭਾਰਤ ਦੇ ਲੋਕ ਜਿਹੜੇ ਜੀ ਰਹੇ ਸੀ, ਐਸਸੀ, OBC ਅਤੇ ਭਾਰਤ ਦੇ ਜਿਹੜੇ ਗਰੀਬ ਲੋਕ, 5000 ਸਾਲਾਂ ਦੀ ਜਿਹੜੇ ਕਿ ਗੁਲਾਮੀ ਕਿਸੇ ਦੇਵੀ ਦੇਵਤਾ ਨੇ ਨਹੀਂ ਖਤਮ ਕਰੀ, ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ 26 ਜਨਵਰੀ 1950 ਨੂੰ ਭਾਰਤ ਦਾ ਵਿਸ਼ਾਲ ਸੰਵਿਧਾਨ ਜਿਹੜਾ ਲਾਗੂ ਹੋਇਆ, ਉਸ ਦਿਨ ਸਾਨੂੰ ਸਾਰੇ ਗਰੀਬਾਂ ਨੂੰ ਇੱਕ ਲਾਈਨ ਦੇ ਵਿੱਚ ਖੜਾ ਕਰਤਾ ਔਰ ਸਾਨੂੰ ਬਰਾਬਰ ਦਾ ਜਿਹੜਾ ਵਾ ਸਨਮਾਨ ਮਿਲਿਆ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜੋ ਵੰਸ਼ਦਾਨੀ ਆ, ਜਿਨ੍ਹਾਂ ਨੇ ਸਹੀ ਮਾਇਨੇ 'ਚ ਇਸ ਭਾਰਤ ਦੇ ਕਰੋੜਾਂ ਲੋਕਾਂ ਨੂੰ ਸਨਮਾਨ ਦਿੱਤਾ ਵਾ, ਉਹਨਾਂ ਨੂੰ ਹਮੇਸ਼ਾ ਸਾਨੂੰ ਯਾਦ ਰੱਖਣਾ ਚਾਹੀਦਾ ਵਾ। ਉਹ ਉਹਨਾਂ ਦੀ ਜਿਹੜੀ ਕੀਤੀ ਹੋਈ ਕੁਰਬਾਨੀ ਆ ਔਰ ਜਿਹੜਾ ਉਹਨਾਂ ਦਾ ਮਿਸ਼ਨ ਜਿਹੜਾ ਅਧੂਰਾ ਰਹਿ ਗਿਆ ਵਾ, ਉਹ ਮਿਸ਼ਨ ਨੂੰ ਸਾਨੂੰ ਸਾਰਿਆਂ ਨੂੰ ਪੂਰਾ ਕਰਨਾ ਚਾਹੀਦਾ ਵਾ। ਇਸ ਕਰਕੇ ਮੈਂ ਨਰੇਸ਼ ਧਿੰਗਾਨ, ਚੇਅਰਮੈਨ ਡਾਕਟਰ ਅੰਬੇਡਕਰ ਸੰਘਰਸ਼ ਮੋਰਚਾ, ਨਗਰ ਨਿਗਮ ਕਰਮਚਾਰੀ ਯੂਨੀਅਨ ਦਾ ਸ਼ਰਧਾ ਦੇ ਫੁੱਲ ਭੇਟ ਕਰਦਾ ਮੈਂ ਔਰ ਜਿੰਨੇ ਵੀ ਸਾਡੇ ਭਾਵਾਦਸ ਦੇ ਕਾਰਿਆਕਰਤਾ ਵਾ, ਮੋਰਚੇ ਦੇ ਆ, ਯੂਨੀਅਨ ਦੇ ਆ, ਉਹਨਾਂ ਦਾ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਸੈਂਕੜਾਂ ਦੀ ਗਿਣਤੀ ਦੇ ਵਿੱਚ ਆ ਕੇ ਬਾਬਾ ਸਾਹਿਬ ਨੂੰ ਇਹ ਸ਼ਰਧਾਂਜਲੀ ਦਿੱਤੀ ਆ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ।
आदि धर्म प्रेमियों, जय वाल्मीकि, जय भीम। आज परम आदरणीय वीर श्रेष्ठ नरेश धींगान जी, चेयरमैन नगर निगम कर्मचारी यूनियन और अंबेडकर संघर्ष मोर्चा के, उनके सशक्त नेतृत्व में आज बाबा साहब अंबेडकर को सभी वर्करों ने, कार्यकर्ताओं ने अपनी श्रद्धा के फूल अर्पित किए हैं और आज सभी ने प्रण लिया है कि जो बाबा साहब ने हमें पढ़ो, जुड़ो, संघर्ष करने का जो नारा दिया था, सभी मिलकर उस पर पहरा देंगे और उसे आगे बढ़ाएंगे। जय वाल्मीकि, जय भीम।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। बहुत ही आस्था और विश्वास के साथ स्वामी चंद्रपाल अनार्या जी के आशीर्वाद से और सर्वोच्च निर्देशक भावादर्श भारत वीरेश नरेश धींगान जी की अगुवाई में वंशदानी बाबा साहेब डॉक्टर भीमराव अंबेडकर जी का बलिदान दिवस, परिनिवारण दिवस मनाया गया और उन्हें पूरे भावादर्श परिवार ने नमन किया और फूल अर्पित करके उनको श्रद्धांजलि दी। जय वाल्मीकि।
प्रॉपर्टी बेचने और खरीदने के लिए संपर्क करें फेयर डील प्रॉपर्टीज।